ਹਾਂਜੀ, ਮੇਰਾ ਨਾਮ ਹੈਗਾ ਜੀ ਚਮਨ ਜੋਸ਼ੀ, ਯੂ ਐਸ ਏ ਤੋਂ।
ਬਾਬਾ ਜੀ, ਇਸ ਜਗ੍ਹਾ ਦਾ ਕੀ ਨਾਮ ਆ?
ਹਾਂਜੀ, ਇਸ ਜਗ੍ਹਾ ਦਾ ਨਾਮ ਹੈਗਾ ਧੰਨ ਧੰਨ ਬਾਬਾ ਲੱਖਾਂ ਦਾ ਦਾਤਾ ਕਲੱਬ ਨਡਾਲਾ ਜੀ।
ਹਾਂਜੀ। ਬਾਬਾ ਜੀ, ਕਿੰਨੀ ਕੁ ਪੁਰਾਣੀ ਜਗ੍ਹਾ ਹੈ?
ਇਹ ਜਗ੍ਹਾ ਤੇ ਸੈਂਕੜੇ ਸਾਲ, ਕੋਈ ਪੰਜ ਸੌ ਸਾਲ ਤੋਂ ਜ਼ਿਆਦਾ ਹੀ ਹੋਊਗੀ ਘੱਟੋ ਘੱਟ ਵੀ। ਬਜ਼ੁਰਗਾਂ ਤੋਂ ਸੁਣਦੇ ਆਏ ਇਹਦੇ ਬਾਰੇ 'ਚ ਸਾਰਾ ਅਸੀਂ।
ਜਿਵੇਂ ਕਿ ਤਿੰਨ ਦਿਨ ਬਹੁਤ ਵੱਡਾ ਮੇਲਾ ਲੱਗਦਾ, ਇਸ ਮੇਲੇ ਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਜੀ, ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਸ਼ੁਰੂਆਤ ਦੇ ਵਿੱਚ ਤਾਂ ਚਲੋ ਇੰਨਾ ਨਹੀਂ ਸੀਗਾ, ਲੇਕਿਨ ਹੌਲੀ ਹੌਲੀ ਹੁਣ ਇਸ ਵੇਲੇ ਬਤਾਲੀਵਾਂ ਸਾਰੇ ਏਰੀਏ ਦੀ ਸਾਰੇ ਸਹਿਯੋਗੀਆਂ ਦੇ ਨਾਲ ਇਹ ਮੇਲਾ ਬਹੁਤ ਜ਼ਿਆਦਾ ਇਸ ਵੇਲੇ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਵਾ। ਬਾਹਰੋਂ ਬਹੁਤ ਜ਼ਿਆਦਾ ਸਹਿਯੋਗ ਆ, ਏਰੀਏ ਦਾ ਵੀ ਤੇ ਬਾਹਰੋਂ ਵੀ ਬਹੁਤ ਜ਼ਿਆਦਾ ਸਹਿਯੋਗ।
ਜਿੱਦਾਂ ਇਹ ਮੇਲੇ
ਇੱਥੇ ਸਕੂਲ ਦੇ ਵਿੱਚ ਗੇਮਾਂ ਚੱਲਦੀਆਂ ਪਈਆਂ ਕੱਲ੍ਹ ਦਾ ਤੇ ਅੱਜ ਵੀ ਹੋਣੀਆਂ, ਤੇ ਕੱਲ੍ਹ ਨੂੰ ਦੋ ਆ ਰਹੇ ਆ ਸਿੰਗਰ ਆ ਰਹੇ ਆ, ਤੇ ਇੱਕ ਕੰਵਰ ਗਰਵਾ ਗਰੇਵਾਲ ਸਾਹਿਬ ਆ ਤੇ ਇੱਕ ਹੋਰ ਆ, ਉਹਨਾਂ ਨੇ ਪਹਿਲਾਂ ਲੱਗਣਾ ਆ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਰਾਤ ਨੂੰ ਕਵਾਲੀਆਂ ਇੱਥੇ, ਤੇ ਕੱਲ੍ਹ ਸਵੇਰੇ ਸਾਢੇ ਅੱਠ ਤੋਂ ਨੌ ਵਜੇ ਦੇ ਕਰੀਬ, ਕਈ ਵਾਰੀ ਸਾਢੇ ਕੁ ਸਾਢੇ ਅੱਠ ਨੌ ਦੇ ਵਿੱਚ ਵਿੱਚ ਕਿਸੇ ਟਾਈਮ ਵੀ ਇੱਥੇ ਘੋੜੀ ਦੀ ਰਸਮ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਕੱਲ੍ਹ ਨੂੰ ਝੰਡੇ ਦੀ ਰਸਮ ਹੋਣੀ ਹੈ ਜਿਹੜੀ ਬਾਬਾ ਜੀ ਦੇ ਦਰਬਾਰ ਦੇ ਉੱਪਰ ਆ। ਉਸ ਤੋਂ ਬਾਅਦ ਇੱਥੇ ਮੇਰੇ ਇੱਥੇ ਬਾਬਾ ਜੀ ਦਾ ਅੰਦਰ ਰਹਿਣ ਬਸੇਰਾ ਇੱਥੇ ਉਹਨਾਂ ਦੇ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਇੱਥੇ ਇਹ ਰਸਮ ਹੋਣੀ ਹੈ ਚਾਦਰ ਦੀ। ਉਸ ਤੋਂ ਬਾਅਦ ਫਿਰ ਸਾਰੇ ਨਗਰ ਦੇ ਵਿੱਚ ਉਹਨਾਂ ਦੀ ਘੋੜੀ ਦੀ ਸਵਾਰੀ ਹੈ, ਤੇ ਰਸਤੇ ਦੇ ਵਿੱਚ ਥਾਂ ਥਾਂ ਤੇ ਸੰਗਤਾਂ ਰੋਕ ਕੇ ਤੇ ਆਪਣਾ ਉਹ ਲੰਗਰ ਲਗਾਇਆ ਹੋਇਆ ਹੁੰਦਾ ਤੇ ਆਸ਼ੀਰਵਾਦ ਲੈਂਦੀਆਂ ਆ। ਉਸ ਤੋਂ ਬਾਅਦ ਫਿਰ ਸਾਰਾ ਘੁੰਮ ਕੇ ਸਾਰਾ ਪਿੰਡ ਦੇ ਵਿੱਚ ਦੀ ਇੱਥੇ ਆ ਕੇ ਸਮਾਪਤੀ ਹੁੰਦੀ ਆ, ਤੇ ਰਾਤ ਨੂੰ ਸਾਢੇ ਅੱਠ ਵਜੇ ਦੇ ਕਰੀਬ, ਸਾਢੇ ਅੱਠ ਨੌ ਵਜੇ ਕਵਾਲੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਰਾਤ ਇੱਕ ਦੋ ਵਜੇ ਤੱਕ ਚੱਲਦਾ ਪ੍ਰੋਗਰਾਮ।
ਦੂਰੋਂ ਦੂਰੋਂ ਸੰਗਤਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ?
ਬਹੁਤ ਜ਼ਿਆਦਾ ਅਸੀਂ ਤੇ ਇਹ ਸੰਜ ਮਤਲਬ ਕਹਿ ਸਕਦੇ ਵੀ ਸਾਰੀਆਂ ਸੰਗਤਾਂ ਦੂਰੋਂ ਦੂਰੋਂ ਜਿਸ ਤਰ੍ਹਾਂ ਪਹਿਲਾਂ ਸਹਿਯੋਗ ਦਿੰਦੀਆਂ ਔਰ ਆਉਂਦੀਆਂ ਆ, ਆਉਣ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਤੇ ਖੁਸ਼ੀਆਂ ਪ੍ਰਾਪਤ ਕਰਨ।
ਤੁਸੀਂ ਵੀ ਜਿੱਦਾਂ ਹਰ ਸਾਲ ਅਮਰੀਕਾ ਤੋਂ ਆਉਂਦੇ, ਇੱਥੇ ਸਪੈਸ਼ਲੀ ਸੇਵਾ ਨਿਭਾਉਣ ਆਉਂਦੇ ਆ, ਕਿਵੇਂ ਦਾ ਮਹਿਸੂਸ ਹੁੰਦਾ ਜਾਂ ਕਿੰਨਾ ਕੁ ਚਾਅ ਇਸ ਮੇਲੇ ਦਾ?
ਜੀ। ਜਿੰਨਾ ਕਿਸੇ ਨੂੰ ਵਿਆਹ ਦਾ ਚਾਅ ਹੁੰਦਾ, ਸ਼ਾਇਦ ਉਹਦੇ ਨਾਲੋਂ ਵੀ ਸਾਨੂੰ ਦਸ ਗੁਣਾ ਜ਼ਿਆਦਾ ਹੀ ਹੁੰਦਾ ਸਾਨੂੰ ਸਾਰੇ ਪਰਿਵਾਰ ਨੂੰ, ਇਕੱਲੇ ਪਰਿਵਾਰ ਨੂੰ ਨਹੀਂ ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਆ। ਤੇ ਸਾਰੇ ਸਾਡੇ ਜਿੰਨੇ ਵੀ ਇੱਥੇ ਭੈਣ ਭਰਾ ਸਾਰੇ ਪਿੰਡ ਵਾਸੀ ਤੇ ਕਮੇਟੀ ਮੈਂਬਰ ਚਰਨਜੀਤ ਸਿੰਘ ਸੱਪਲ, ਸੰਜੀਵ ਕੁਮਾਰ ਜੋਸ਼ੀ, ਪ੍ਰਵੀਨ ਕੁਮਾਰ, ਰਾਜੂ ਤੇ ਆਪਣਾ ਸੁਰਿੰਦਰਪਾਲ ਜੋਸ਼ੀ, ਸਾਰੇ ਜਿੰਨੇ ਵੀ ਆ ਤੇ ਅੰਮ੍ਰਿਤ ਲਾਲ, ਜੇ ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਚਲੀ ਜਾਂਦੀ ਹੈ। ਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਇਹਨਾਂ ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਆ, ਇਹਨਾਂ ਦੀ ਮਿਹਨਤ ਦੇ ਨਾਲ ਹੀ, ਕਿਉਂਕਿ ਅਸੀਂ ਤੇ ਆਉਂਦੇ ਹਾਂ ਦੋ ਹਫ਼ਤੇ ਵਾਸਤੇ, ਤਿੰਨ ਹਫ਼ਤੇ ਵਾਸਤੇ ਆਈਦਾ ਆ, ਤੇ ਆਉਂਦਿਆਂ ਨੂੰ ਇਹਨਾਂ ਨੇ ਸਾਰੀ ਤਿਆਰੀ ਕੀਤੀ ਹੋਈ ਹੁੰਦੀ ਹੈ। ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ, ਇਹਨਾਂ ਦੇ ਉਪਰਾਲੇ ਦੇ ਨਾਲ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਬਹੁਤ ਸੋਹਣਾ ਚੱਲਦਾ ਹੈ ਪ੍ਰੋਗਰਾਮ। ਇਹਨਾਂ ਤੇ ਦਿੱਤਾ ਹੋਇਆ ਸਾਰਾ ਕੁਛ ਹੀ, ਸਵਾਸ ਵੀ ਸਾਡੇ ਇਸ ਵੇਲੇ ਇਹਨਾਂ ਦੇ ਨਾਂ ਤੇ ਚੱਲਦੇ ਆ। ਸ਼ੁਰੂ ਤੋਂ ਹੀ ਇਹਨਾਂ ਦੀ ਸਾਰੇ ਪਰਿਵਾਰ ਤੇ ਸਾਡੇ ਸਾਰੇ ਇਲਾਕੇ ਤੇ ਇਹਨਾਂ ਦੀ ਬਹੁਤ ਕਿਰਪਾ ਰਹੀ ਹੈ। ਲੇਕਿਨ ਪਿਛਲੇ ਤੇਈ ਸਾਲ ਤੋਂ ਖੁੱਲ੍ਹ ਕੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਕਲਾਮ ਵਗੈਰਾ ਜੋ ਵੀ ਉਹ ਬੋਲਦੇ ਆ ਕਿ ਆਪਣਾ ਉਹਨਾਂ ਦੀ ਹਾਜ਼ਰੀ ਕਹਿ ਲਓ, ਉਹ ਆਮ ਓਪਨ ਹੋ ਚੁੱਕੀ ਹੈ ਪਿਛਲੇ ਤੇਈ ਸਾਲ ਤੋਂ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਠੀਕ ਹੈ ਬਾਬਾ ਜੀ।
ਬਹੁਤ ਬਹੁਤ ਮੁਬਾਰਕਾਂ ਜੀ, ਵਧਾਈ।
ਤੇ Thank you ਜੀ, ਬਹੁਤ ਬਹੁਤ ਜੀ ਸ਼ੁਕਰੀਆ।
ਬਾਬਾ ਜੀ ਕਾਹਤੋਂ ਨਹੀਂ ਬੁਲਾਉਂਦੇ ਆ?